ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਟਮਾਟਰ ਪਿਆਜ਼ ਦੀ ਚਟਪਟੀ ਚਟਨੀ। ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣੀ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਫਿਰ ਚਟਪਟੀ ਚਟਨੀ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਟਮਾਟਰ ਪਿਆਜ਼ ਦੀ ਚਟਪਟੀ ਚਟਨੀ ਬਣਾਉਣ ਵਾਸਤੇ ਆਪਾਂ ਇੱਥੇ ਜਿਹੜੇ ਟਮਾਟਰ ਲੈਣੇ ਨੇ, ਬਿਲਕੁਲ ਲਾਲ ਲਾਲ ਟਮਾਟਰ ਲੈਣੇ ਨੇ। ਤੇ ਮੈਂ ਇੱਥੇ ਪੰਜ ਟਮਾਟਰ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਟਮਾਟਰ ਦਾ ਇਹ ਵਾਲਾ ਪਾਰਟ ਹੈਗਾ, ਇਸ ਨੂੰ ਉਤਾਰ ਦਵਾਂਗੇ। ਸਾਰੇ ਹੀ ਟਮਾਟਰਾਂ ਦਾ ਇਹ ਵਾਲਾ ਪਾਰਟ ਜਿਹੜਾ ਹੈਗਾ, ਹੈੱਡ ਪਾਰਟ, ਇਹਨੂੰ ਉਤਾਰ ਦੇਣਾ। ਤੇ ਦੋ ਕੱਟ ਆਪਾਂ ਟਮਾਟਰ ਦੇ ਵਿੱਚ ਲਗਾਵਾਂਗੇ ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਚੰਗੀ ਤਰ੍ਹਾਂ ਬੋਇਲ ਹੋ ਜਾਣ। ਇਸ ਤਰੀਕੇ ਦੇ ਨਾਲ ਆਪਾਂ ਟਮਾਟਰ 'ਚ ਕੱਟ ਲਗਾਉਣੇ ਨੇ। ਦੇਖੋ, ਦੋ ਕੱਟ ਮੈਂ ਇਸ ਤਰੀਕੇ ਨਾਲ ਲਗਾਏ ਨੇ। ਬਾਕੀ ਦੇ ਟਮਾਟਰਾਂ ਦੇ ਵਿੱਚ ਵੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਕੱਟ ਲਗਾ ਲੈਣੇ ਨੇ। ਤੇ ਸਾਰੇ ਹੀ ਜਿਹੜੇ ਟਮਾਟਰ ਹੈਗੇ ਨੇ, ਦੇਖੋ ਇੱਥੇ ਮੈਂ ਕੱਟ ਕੇ ਰੱਖ ਲਿੱਤੇ ਹੋਏ ਨੇ। ਤੇ ਹੁਣ ਆਪਾਂ ਟਮਾਟਰ ਦੀ ਚਟਨੀ ਬਣਾਉਣ ਦੀ ਤਿਆਰੀ ਹੁਣ ਸ਼ੁਰੂ ਕਰ ਲੈਂਦੇ ਹਾਂ। ਤੇ ਇੱਕ ਸਾਈਡ ਤੇ ਹੁਣ ਮੈਂ ਕੜਾਈ ਦੇ ਵਿੱਚ ਪਾਣੀ ਰੱਖਿਆ ਹੋਇਆ ਗਰਮ ਹੋਣ ਦੇ ਵਾਸਤੇ। ਜਦੋਂ ਪਾਣੀ ਹਲਕਾ ਜਿਹਾ ਗਰਮ ਹੋਏਗਾ, ਮਤਲਬ ਕਿ ਇਹਨੂੰ ਬਿਲਕੁਲ ਹਲੇ ਬੋਇਲ ਆਣਾ ਸ਼ੁਰੂ ਹੀ ਹੋਏਗਾ, ਉਦੋਂ ਆਪਾਂ ਟਮਾਟਰ ਪਾਵਾਂਗੇ ਇਸ ਦੇ ਵਿੱਚ। ਦੇਖੋ, ਇਸ ਦੇ ਵਿੱਚ ਹਲਕੇ ਹਲਕੇ ਬਬਲਸ ਆਣੇ ਸ਼ੁਰੂ ਹੋ ਗਏ ਨੇ, ਮਤਲਬ ਕਿ ਇਹ ਹਲਕਾ ਜਿਹਾ ਪਾਣੀ ਬੋਇਲ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਸਾਰੇ ਟਮਾਟਰ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਤੇ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਟਮਾਟਰ ਮੈਂ ਸਾਰੇ ਪਾ ਦਿੱਤੇ ਨੇ ਇਸ ਦੇ ਵਿੱਚ। ਤੇ ਛੇ ਤੋਂ ਸੱਤ ਲਸਣ ਦੀਆਂ ਕਲੀਆਂ ਵੀ ਆਪਾਂ ਇਸ ਦੇ ਵਿੱਚ ਪਾ ਦੇਣੀਆਂ ਨੇ। ਬਿਲਕੁਲ ਵੀ ਸਕਿਪ ਨਾ ਕਰਿਓ ਤੁਸੀਂ ਵੀਡੀਓ ਨੂੰ, ਜਿਵੇਂ ਮੈਂ ਦੱਸ ਰਹੀ ਹਾਂ ਇਸੇ ਤਰੀਕੇ ਦੇ ਨਾਲ ਟਮਾਟਰ ਪਿਆਜ਼ ਦੀ ਚਟਪਟੀ ਚਟਨੀ ਬਣਾਉਣਾ ਬਹੁਤ ਹੀ ਵਧੀਆ ਲੱਗੇਗੀ। ਹੁਣ ਆਪਾਂ ਇਸ ਨੂੰ ਢੱਕ ਕੇ ਸੱਤ ਮਿੰਟ ਲਈ ਮੀਡੀਅਮ ਫਲੇਮ ਤੇ ਪਕਾਵਾਂਗੇ ਤਾਂ ਜੋ ਜਿਹੜਾ ਲਸਣ ਤੇ ਟਮਾਟਰ ਹੈਗੇ ਨੇ ਚੰਗੀ ਤਰ੍ਹਾਂ ਬੋਇਲ ਹੋ ਜਾਣ। ਤਕਰੀਬਨ ਛੇ ਸੱਤ ਮਿੰਟ ਹੋ ਗਏ ਹੋਏ ਨੇ ਮੈਨੂੰ, ਤੇ ਜਿਹੜੇ ਟਮਾਟਰ ਹੈਗੇ ਨੇ ਉਹ ਅੰਦਰ ਤੱਕ ਬਹੁਤ ਵਧੀਆ ਤਰੀਕੇ ਨਾਲ ਗਲ ਚੁੱਕੇ ਹੋਏ ਨੇ, ਕਿਉਂਕਿ ਆਪਾਂ ਇਹਨਾਂ ਨੂੰ ਕੱਟ ਲਗਾਏ ਹੋਏ ਸੀ। ਤੇ ਤੁਸੀਂ ਦੇਖ ਸਕਦੇ ਹੋ ਟਮਾਟਰਾਂ ਦਾ ਜਿਹੜਾ ਛਿਲਕਾ ਹੈਗਾ ਕਿਵੇਂ ਉਤਰਨਾ ਸ਼ੁਰੂ ਹੋ ਗਿਆ। ਇਸ ਦਾ ਮਤਲਬ ਇਹੀ ਹੈ ਕਿ ਟਮਾਟਰ ਜਿਹੜੇ ਹੈਗੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਨੇ। ਤੇ ਨਾਲ ਹੀ ਨਾਲ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ। ਤੇ ਇਹ ਸਾਰੇ ਟਮਾਟਰ ਤੇ ਲਸਣ ਮੈਂ ਇੱਕ ਪਲੇਟ ਦੇ ਵਿੱਚ ਰੱਖ ਲਿੱਤੇ ਨੇ, ਇਹਨਾਂ ਨੂੰ ਆਪਾਂ ਹੁਣ ਠੰਡਾ ਹੋਣ ਦਵਾਂਗੇ। ਤੇ ਦੇਖੋ, ਇੱਥੇ ਜਿਹੜੇ ਟਮਾਟਰ ਤੇ ਲਸਣ ਹੈਗੇ ਨੇ ਠੰਡੇ ਹੋ ਚੁੱਕੇ ਨੇ। ਤੁਹਾਨੂੰ ਮੈਂ ਦੇਖੋ ਇਹ ਲਸਣ ਦਿਖਾਨੀ ਆ ਕਿੰਨੀ ਆਸਾਨੀ ਨਾਲ ਮੈਸ਼ ਹੋ ਰਿਹਾ। ਇਹ ਵੀ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੋਇਆ, ਮਤਲਬ ਕਿ ਪੱਕ ਚੁੱਕਾ ਹੋਇਆ। ਤੇ ਹੁਣ ਸਾਰੇ ਟਮਾਟਰਾਂ ਦਾ ਛਿਲਕਾ ਆਪਾਂ ਜਿਹੜਾ ਹੈਗਾ ਉਤਾਰ ਲੈਣਾ। ਬਹੁਤ ਹੀ ਆਸਾਨੀ ਦੇ ਨਾਲ ਟਮਾਟਰਾਂ ਦਾ ਛਿਲਕਾ ਉਤਰ ਰਿਹਾ।
ਪੂੜੀ ਹੋਵੇ, ਫੁਲਕੇ ਹੋਣ ਜਾਂ ਫਿਰ ਪਰੌਂਠੇ ਹੋਣ, ਤਾਂ ਇਹ ਚਟਨੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਸਾਰੇ ਹੀ ਛਿਲਕੇ ਦੇਖੋ ਇੱਥੇ ਮੈਂ ਉਤਾਰ ਕੇ ਰੱਖ ਲਿੱਤੇ ਹੋਏ ਨੇ। ਹੁਣ ਇਹਨਾਂ ਟਮਾਟਰਾਂ ਨੂੰ ਤੇ ਲਸਣ ਨੂੰ ਜਾਂ ਤਾਂ ਤੁਸੀਂ ਮਿਕਸੀ ਦੇ ਵਿੱਚ ਮੈਸ਼ ਕਰ ਲਓ ਜਾਂ ਫਿਰ ਸਪੂਨ ਦੇ ਨਾਲ ਮੈਸ਼ ਕਰ ਲਓ ਜਾਂ ਮੈਸ਼ਰ ਨਾਲ ਮੈਸ਼ ਕਰ ਲਓ। ਇਹ ਬੜੀ ਹੀ ਆਸਾਨੀ ਦੇ ਨਾਲ ਮੈਸ਼ ਹੋ ਜਾਂਦੇ ਨੇ। ਇਸ ਤਰ੍ਹਾਂ ਮੈਂ ਸਰਵਿਸ ਸਪੂਨ ਦੇ ਨਾਲ ਦੇਖੋ ਇਸ ਨੂੰ ਮੈਸ਼ ਕਰ ਰਹੀ ਹਾਂ, ਕਿਉਂਕਿ ਇਹ ਬਹੁਤ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਉਬਾਲਿਆ ਹੋਇਆ, ਇਸ ਲਈ ਇਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਦੇਖੋ ਸਪੂਨ ਦੇ ਨਾਲ ਹੀ ਮੈਸ਼ ਹੋ ਰਹੇ ਨੇ। ਤੇ ਟਮਾਟਰ ਤੇ ਲਸਣ ਜਿਹੜੇ ਹੈਗੇ ਨੇ ਇੱਥੇ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲਿੱਤੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੀ ਮੈਂ ਪਿਆਜ਼। ਇੱਥੇ ਮੈਂ ਇੱਕ ਪਿਆਜ਼ ਜਿਹੜਾ ਹੈਗਾ ਬਰੀਕ ਬਰੀਕ ਕੱਟ ਕੇ ਰੱਖ ਲਿੱਤਾ ਹੋਇਆ, ਤੇ ਇਸ ਦੇ ਵਿੱਚ ਹੁਣ ਮੈਂ ਪਾਵਾਂਗੀ ਦੋ ਹਰੀਆਂ ਮਿਰਚਾਂ, ਇਹ ਵੀ ਬਰੀਕ ਬਰੀਕ ਕੱਟੀਆਂ ਹੋਈਆਂ ਨੇ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਸਵਾਦ ਦੇ ਅਨੁਸਾਰ ਨਮਕ। ਨਮਕ ਮੈਂ ਬਹੁਤ ਜ਼ਿਆਦਾ ਨਹੀਂ ਪਾ ਰਹੀ, ਮੈਂ ਇੱਥੇ ਅੱਧਾ ਚਮਚ ਹੀ ਨਮਕ ਦਾ ਪਾ ਰਹੀ ਹਾਂ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇੱਥੇ ਨਮਕ ਪਾ ਲੈਣਾ। ਤੇ ਨਾਲ ਹੀ ਇੱਥੇ ਮੈਂ ਹੁਣ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾ ਰਹੀ ਹਾਂ। ਇਹ ਕੌੜੀ ਨਹੀਂ ਹੁੰਦੀ, ਕੁੜੱਤਣ ਲਈ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਇਹ ਸਿਰਫ ਰੰਗਤ ਦੇ ਲਈ ਪਾਈ ਹੈ ਮੈਂ। ਤੇ ਨਾਲ ਹੀ ਇੱਥੇ ਹੁਣ ਮੈਂ ਪਾ ਰਹੀ ਹਾਂ ਅੱਧੇ ਨਿੰਬੂ ਦਾ ਰਸ। ਨਿੰਬੂ ਦਾ ਰਸ ਬਹੁਤ ਜ਼ਿਆਦਾ ਨਹੀਂ ਪਾਣਾ ਕਿਉਂਕਿ ਟਮਾਟਰ ਵੀ ਖੱਟੇ ਹੀ ਹੁੰਦੇ ਨੇ, ਤੇ ਮੈਂ ਸਿਰਫ ਅੱਧੇ ਨਿੰਬੂ ਦਾ ਰਸ ਹੀ ਇੱਥੇ ਪਾਇਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਦੇਖੋ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ ਤੇ ਟਮਾਟਰ ਦੀ ਚਟਪਟੀ ਚਟਨੀ ਜਿਹੜੀ ਹੈਗੀ ਹੈ ਬਣ ਚੁੱਕੀ ਹੋਈ ਹੈ। ਚਟਨੀ ਬਹੁਤ ਜ਼ਿਆਦਾ ਵਧੀਆ ਬਣੀ ਹੈ, ਬਹੁਤ ਹੀ ਟੇਸਟੀ ਚਟਨੀ ਇੱਥੇ ਬਣ ਚੁੱਕੀ ਹੋਈ ਹੈ। ਤੇ ਹੁਣ ਇਸ ਚਟਨੀ ਨੂੰ ਆਪਾਂ ਕਟੋਰੀ ਦੇ ਵਿੱਚ ਪਾ ਲਵਾਂਗੇ ਜਦੋਂ ਵੀ ਸਰਵ ਕਰਨਾ ਇਹਨੂੰ। ਤੇ ਬਹੁਤ ਹੀ ਵਧੀਆ ਚਟਨੀ ਇਹ ਬਣੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਟਮਾਟਰ ਪਿਆਜ਼ ਦੀ ਚਟਪਟੀ ਚਟਨੀ ਵਾਲੀ ਰੈਸਪੀ ਬਹੁਤ ਵਧੀਆ ਲੱਗੇਗੀ।